ਆਪਾਂ ਅ, ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਬੜੇ ਲੰਬੇ ਲੰਬੇ ਵਾਅਦੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਦੇ ਨਾਲ। ਉਹ ਸਪੈਸ਼ਲ ਬਿਜਲੀ ਦੀ ਸਬਸਿਡੀ ਦੀ ਗੱਲ ਕੀਤੀ ਸੀ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ ਸੀ, ਲਾਅ ਐਂਡ ਆਰਡਰ ਦੀ ਗੱਲ ਕੀਤੀ ਸੀ, ਰੇਤਾ ਦੀ ਗੱਲ ਕੀਤੀ ਸੀ, ਲੇਕਿਨ ਅੱਜ ਸਾਰੇ ਮੋਰਚਿਆਂ ਤੇ ਆਮ ਆਦਮੀ ਪਾਰਟੀ ਸਰਕਾਰ ਫੇਲ ਹੋ ਗਈ ਹੈ। ਔਰ ਅੱਜ ਜਿਹੜਾ ਇਹ ਕੱਲ੍ਹ ਨਾਦਰਸ਼ਾਹੀ ਫਰਮਾਨ ਅ, ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਜਿਹੜੀ ਤਿੰਨ ਰੁਪਏ ਸੱਤ ਕਿਲੋਵਾਟ ਤੋਂ ਯੂਨਿਟ ਤੋਂ ਨੀਚੇ ਸਬਸਿਡੀ, ਚੰਨੀ ਜੀ ਜਦੋਂ ਚੀਫ ਮਿਨਿਸਟਰ ਸੀਗੇ, ਕਾਂਗਰਸ ਪਾਰਟੀ ਸਰਕਾਰ ਸੀ, ਇਹ ਸਬਸਿਡੀ ਅਸੀਂ ਦਿੱਤੀ ਸੀ, ਅੱਜ ਉਹ ਵਾਪਸ ਲੈ ਲਿੱਤੀ ਗਈ ਹੈ। ਇੱਕ ਪਾਸੇ ਤਾਂ ਕਹਿੰਦੇ ਆ ਕਿ ਅਸੀਂ ਬਿਜਲੀ ਮੁਫਤ ਦੇ ਰਹੇ ਹਾਂ, ਦੂਸਰੇ ਪਾਸੇ ਲੋਕਾਂ ਤੇ ਇੱਕ ਹੋਰ ਬੋਝ ਪਾਤਾ ਔਰ ਉਹਦੇ ਨਾਲ ਜਿਹੜਾ ਪੈਟਰੋਲ ਡੀਜ਼ਲ ਇਕਾਨਵੇਂ ਰੁਪਏ ਨੱਬੇ ਪੈਸੇ ਔਰ ਇਕਾਹਠ ਪੈਸੇ ਦਾ ਰੇਟ ਵਧਾਤਾ। ਉਹਦੇ ਨਾਲ ਜਿਹੜਾ ਆਮ ਲੋਕ ਪਹਿਲਾਂ ਹੀ ਜਿਹੜਾ ਬੇਰੋਜ਼ਗਾਰੀ ਔਰ ਗਰੀਬੀ ਤੋਂ ਜੂਝ ਰਿਹਾ ਹੈ, ਲੇਕਿਨ ਇਹਦੇ ਨਾਲ ਉਹਨਾਂ ਦੇ ਹੋਰ ਆਰਥਿਕ ਬੋਝ ਪਾਤਾ। ਔਰ ਇਹ ਸਰਕਾਰ ਜਦੋਂ ਚੁਣ ਕੇ ਆਈ ਸੀ, ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀ ਕਿ ਆਮ ਆਦਮੀ ਦੀ ਸਰਕਾਰ ਹੈ, ਔਰ ਅੱਜ ਇਹਨਾਂ ਦੀ ਅਸਲੀਅਤ ਸਾਰਿਆਂ ਦੇ ਸਾਹਮਣੇ ਆ ਗਈ ਹੈ। ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚ ਇਸ ਇਸ਼ੂ ਨੂੰ ਲੈ ਕੇ ਪਹਿਲਾਂ ਤਾਂ ਅਸੀਂ ਇਹ ਧਰਨੇ ਲਗਾਏ ਹੈ, ਫਿਰ ਅਸੀਂ ਗਲੀ ਗਲੀ ਮੁਹੱਲੇ 'ਚ, ਬਲਾਕ ਲੈਵਲ ਤੇ, ਬੂਥ ਲੈਵਲ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ ਹੈ, ਚਾਹੇ ਬਾਈ ਇਲੈਕਸ਼ਨ ਹੈ, ਲੋਕ ਇਹਨਾਂ ਨੂੰ ਮਜ਼ਾ ਚਖਾਣਗੇ ਤਾਂ ਕਿ ਇਹ ਜਿਹੜੇ ਵੱਧਦੇ ਰੇਟ ਹੈ ਵਾਪਸ ਲੈ ਸਕਣ।
ਇਹਨਾਂ ਨੇ ਸਰਕਾਰ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕੋਈ ਧਰਨੇ ਨਹੀਂ ਲੱਗਣਗੇ, ਤਾਂ ਲੇਕਿਨ ਉਹੀ ਕੰਟੀਨਿਊ ਧਰਨੇ ਚੱਲ ਰਹੇ, ਉਹਦੇ ਬਾਰੇ ਕੀ?
ਦੇਖੋ, ਅ, ਅਗਰ ਤੁਸੀਂ ਚੈੱਕ ਕਰੋ, ਜਿੱਥੇ ਵੀ ਸੀਐਮ ਨੇ ਆਣਾ ਹੁੰਦਾ ਹੈ, ਉਹ ਤੋਂ ਪਹਿਲਾਂ ਐਡਵਰਟਾਈਜ਼ਮੈਂਟ ਬੜੇ ਜ਼ੋਰਾਂ ਸਤਰ ਤੇ ਹੁੰਦੀ ਹੈ। ਸੱਤ ਸੌ ਕਰੋੜ ਰੁਪਇਆ ਇਹਨਾਂ ਦਾ ਐਡਵਰਟਾਈਜ਼ਮੈਂਟ ਦਾ ਬਜਟ ਹੈ, ਜਿਹੜਾ ਕਿ ਕਾਂਗਰਸ ਵੇਲੇ ਸੱਤਰ ਕਰੋੜ ਵੀ ਨਹੀਂ ਸੀਗਾ। ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ, ਸਿਰਫ ਆਪਣਾ ਚਿਹਰਾ ਦਿਖਾਉਣ ਵਾਸਤੇ ਇਹ ਐਡਵਰਟਾਈਜ਼ਮੈਂਟ ਤੇ ਰੋੜ ਰਿਹਾ ਹੈ ਔਰ ਦੂਜੇ ਪਾਸੇ ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਬੜੀ ਸ਼ਰਮਨਾਕ ਗੱਲ ਹੈ ਔਰ ਜਲਦੀ ਲੋਕ ਇਹਦਾ ਜਵਾਬ ਦੇਣਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ।
ਜੇ ਸਰ ਇਹਨਾਂ ਨੇ ਰੇਟ ਨਾ ਘਟਾਏ ਤਾਂ ਤੁਹਾਡਾ ਨੈਕਸਟ ਸਟੈਪ ਕੀ ਰਹੇਗਾ?
ਦੇਖੋ, ਅਸੀਂ ਤਾਂ ਬੇਸਿਕਲੀ ਡੈਮੋਕ੍ਰੇਸੀ 'ਚ ਕੀ ਹੁੰਦਾ ਹੈ ਕਿ ਆਪੋਜੀਸ਼ਨ ਦਾ ਕੰਮ ਹੈ ਆਵਾਜ਼ ਉਠਾਉਣਾ। ਅਸੀਂ ਆਵਾਜ਼ ਰੇਜ਼ ਕਰਾਂਗੇ। ਅੱਜ ਸਾਡਾ ਧਰਨਾ ਡਿਸਟ੍ਰਿਕਟ ਲੈਵਲ ਤੇ ਹੈ, then ward level ਤੇ ਜਾਏਗਾ, ਬਲਾਕ ਲੈਵਲ ਤੇ ਜਾਏਗਾ, ਫਿਰ ਇਹ ਧਰਨਾ ਬੂਥ ਲੈਵਲ ਤੇ ਜਾਏਗਾ, ਜਦੋਂ ਤੱਕ ਇਹ ਰੇਟ ਵਾਪਸ ਨਹੀਂ ਲੈਂਦੇ। Thank you.
ਜਿਹੜਾ ਕਿ ਕੱਲ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਕਾਰ ਨੇ ਲੋਕਾਂ ਨੇ ਧੱਕੇਸ਼ਾਹੀ ਕੀਤੀ ਹੈ ਜੇ ਪੈਟਰੋਲ ਡੀਜ਼ਲ ਦੇ ਰੇਟ ਵਧਾ ਕੇ ਜਿਹੜੇ ਕਿ ਲੋਕਾਂ ਦੇ ਨਵਾਂ ਬੋਝ ਪਾਤਾ। ਅਸੀਂ ਤਾਂ ਚਾਹੁੰਦੇ ਸੀ ਵੀ ਕੋਈ ਹੋਰ ਰੇਟ ਘਟਣੇ ਚਾਹੀਦੇ, ਕਿਉਂਕਿ ਪੈਟਰੋਲ ਡੀਜ਼ਲ ਰੇਟ ਵਧਣ ਨਾਲ ਪੂਰੇ ਹਿੰਦੁਸਤਾਨ ਦੀ ਹਰ ਜਗ੍ਹਾ ਤੇ, ਪੂਰੇ ਪੰਜਾਬ ਹਰ ਫੈਕਟਰੀ ਦੇ, ਹਰ ਇੰਡਸਟਰੀ ਦੇ, ਹਰ ਆਦਮੀ ਦੇ ਬੋਝ ਪੈਂਦਾ, ਚਾਹੇ ਕੋਈ ਮੋਟਰਸਾਈਕਲ ਵਾਲਾ ਹੋਵੇ, ਚਾਹੇ ਇੰਡਸਟਰੀ 'ਚ ਤੇਲ ਬੋਲਦਾ, ਉੱਥੇ ਵੀ ਬੋਝ ਪੈਂਦਾ। ਔਰ ਇਹ ਜਦ ਰੇਟ ਵਧਾ ਕੇ ਧੱਕੇਸ਼ਾਹੀ ਕੀਤੀ ਆ, ਉਹਦੇ ਖਿਲਾਫ ਹੀ ਧਰਨਾ ਦਿੱਤਾ। ਜਦ ਤੱਕ ਇਹ ਧ- ਆਪਾਂ ਰੇਟ ਵਾਪਸ ਨਹੀਂ ਲੈਂਦੇ, ਅੱਜ ਸਾਡਾ ਜ਼ਿਲ੍ਹੇ ਲੈਵਲ ਤੇ ਆ, ਡੀਸੀ ਨੂੰ ਮੈਮੋਰੰਡਮ ਵੀ ਦੇਣਾ, ਫਿਰ ਅਸੀਂ ਬਲਾਕ ਲੈਵਲ ਤੇ, ਵਾਰਡ ਲੈਵਲ ਤੇ ਗਲੀ ਗਲੀ ਆ ਕੇ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜਾ ਧਰ ਇਹ ਪਾਰਟੀ ਹੈ, ਇਹ ਗੰਦੀ ਸਰਕਾਰ ਹੈ, ਲੋਕਾਂ ਨਾਲ ਝੂਠੀ ਸਰਕਾਰ ਹੈ, ਝੂਠੇ ਵਾਅਦੇ ਕਰਨ ਵਾਲੀ ਸਰਕਾਰ ਹੈ। ਇਹਨਾਂ ਨੂੰ ਰੇਟ ਵਾਪਸ ਲੈਣ ਤੇ ਅਸੀਂ ਨਾਕੀ ਦਮ ਕਰ ਦਿਆਂਗੇ, ਇਹਨਾਂ ਨੂੰ ਰੇਟ ਵਾਪਸ ਲੈਣੇ ਪੈਣਗੇ।
ਤੇ ਜਦ ਸਰਕਾਰ ਆਈ ਸੀ, ਉਦੋਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੋਏਗੀ। ਕੀ ਲੱਗਦਾ ਇਹ ਆਮ ਲੋਕਾਂ ਦੀ ਸਰਕਾਰ ਹੈ?
ਸਾਰੇ ਆਮ ਲੋਕਾਂ ਦੀ ਕੋਈ ਸਰਕਾਰ ਨਹੀਂ, ਇਹ ਤਾਂ ਸਿਰਫ ਆਪਣੀ ਸਰਕਾਰ ਹੈ ਉਹਨਾਂ ਦੀ, ਸਿਰਫ ਆਪਣੀ ਮਸ਼ਹੂਰੀਆਂ ਕਰਨ ਜੋਗੀ ਸਰਕਾਰ ਹੈ। ਜਿਹੜੀ ਸਰਕਾਰ ਆਪਣੀ ਸਿਰਫ ਮਸ਼ਹੂਰੀਆਂ ਕਰ ਸਕਦੀ ਹੈ, ਮਸ਼ਹੂਰੀਆਂ ਤੇ ਪੈਸਾ ਖਰਚ ਸਕਦੀ ਹੈ, ਲੋਕਾਂ ਦੀ ਮਿਹਨਤ ਦਾ ਪੈਸਾ, ਖੂਨ ਪਸੀਨੇ ਦੀ ਕਮਾਈ ਦਾ ਪੈਸਾ ਜਿਹੜਾ ਕਿ ਮਸ਼ਹੂਰੀਆਂ ਦੇ ਬੋਰਡਾਂ ਨੂੰ ਲਾ ਕੇ ਬਰਬਾਦ ਕਰਦੇ ਪਏ ਆ। ਇਹ ਵੀ ਆਮ ਆਦਮੀ ਪਾਰਟੀ ਹੈ।
ਤੇਲ ਤੇ ਡੀਜ਼ਲ ਦੇ ਰੇਟ ਵਧਣਾ ਨਾ ਕਿਤੇ ਮਹਿੰਗਾਈ ਦਾ ਤਾਂ ਅ- ਅਹਿਸਾਸ ਫਿਰ ਵਧੇਗਾ।
ਦੇਖੋ, ਡੀਜ਼ਲ ਦੇ ਰੇਟ ਬਦਲਣਾ, ਤੇਲ ਦੇ ਰੇਟ ਬਦਲਣਾ, ਹਰ ਬੰਦੇ ਦੇ ਬੋਝ ਪੈਂਦਾ, ਚਾਹੇ ਉਹ ਇੰਡਸਟਰੀ ਵਾਲਾ, ਚਾਹੇ ਉਹ ਮੋਟਰਸਾਈਕਲ ਵਾਲਾ, ਗੱਡੀ ਵਾਲਾ, ਚਾਹੇ ਟਰੈਕਟਰ ਵਾਲਾ, ਕਿਸਾਨ ਤੇ ਵੀ ਬੋਝ ਪੈਂਦਾ ਇਸ ਚੀਜ਼ ਦਾ, ਹਰ ਬੰਦੇ ਦੇ ਚੀਜ਼ ਦਾ ਬੋਝ ਪੈਂਦਾ। ਉਹਨਾਂ ਨੂੰ ਇਹ ਵਾਪਸ ਲੈਣਾ ਹੀ ਪਏਗਾ। ਸਾਡੀ ਕਾਂਗਰਸ ਪਾਰਟੀ ਨੇ ਤੀਆ ਕੀਤਾ ਸੀ, ਗਲੀ ਗਲੀ ਮਹੱਲੇ ਮਹੱਲੇ ਧਰਨੇ ਲਾਵਾਂਗੇ, ਅਸੀਂ ਰੇਟ ਵਾਪਸ ਕਰਾ ਕੇ ਰਵਾਂਗੇ।